Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel ਦੀ ਟੀਮ ਅੱਜ ਪਹੁੰਚੀ ਜੀ ਪਿੰਡ ਰਹੱਲੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਇੱਕ ਸੌ ਅੱਠ ਸੰਤਬਾਬਾ ਪ੍ਰੇਮਦਾਸ ਜੀ ਭਗਤ ਮਥੁਰਾਦਾਸ ਜੀ ਸਪੋਰਟਸ ਕਲੱਬ ਰਹੱਲੀ ਵੱਲੋਂ ਸਮੂਹ ਨਗਰ ਨਿਵਾਸੀ ਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ seven a side night football tournament ਆਰੰਭ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਵਿਸ਼ੇਸ਼ ਤੌਰ ਤੇ ਸਾਈਂ ਬਾਬਾ ਜੀਤੀ ਸ਼ਾਹ ਜੀ ਰੋਜ਼ਾ ਸ਼ਰੀਫ ਭਾਮ ਤੇ ਉਹਨਾਂ ਦੇ ਨਾਲ ਬਲਜੀਤ ਸਿੰਘ ਸਿੱਧੂ ਪ੍ਰਧਾਨ ਡੇਰਾ ਦੁੱਧਾਧਾਰੀ ਭਾਮ ਤੇ ਹਰਭਜਨ ਸਿੰਘ ਪਿੰਡ ਨਰੂੜ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਟੂਰਨਾਮੈਂਟ ਦੀ ਆਰੰਭਤਾ ਸਾਈਂ ਬਾਬਾ ਜੀਤੀ ਸ਼ਾਹ ਜੀ ਸਾਬਰੀ ਰੋਜ਼ਾ ਸ਼ਰੀਫ ਭਾਮ ਵਾਲਿਆਂ ਨੇ ਦੁਆ ਸਲਾਮ ਕਰਨ ਉਪਰੰਤ ਟੂਰਨਾਮੈਂਟ ਦੀ ਆਰੰਭਤਾ ਕੀਤੀ। ਇਸ ਮੌਕੇ ਪਹਿਲਾ ਮੈਚ ਵੱਡੋਂ ਅਤੇ ਜੋ ਸਰਹਾਲਾ ਖੁਰਦ ਵਿਚਕਾਰ ਖੇਡਿਆ ਗਿਆ। ਇਸ ਮੌਕੇ ਸਾਈਂ ਬਾਬਾ ਜੀਤੀ ਸ਼ਾਹ ਜੀ ਨੇ ਖਿਡਾਰੀਆਂ ਨਾਲ ਜਾਣ ਪਛਾਣ ਕੀਤੀ ਅਤੇ ਉਹਨਾਂ ਨੂੰ ਨਸ਼ਿਆਂ ਤੋਂ ਬਚ ਕੇ ਰਹਿਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਜੋ ਪਹਿਲਾ ਮੈਚ ਖੇਡਿਆ ਗਿਆ ਵੱਡੋ ਅਤੇ ਸਰਹਾਲਾ ਵਿਚਕਾਰ, ਇਸ ਵਿੱਚ ਵੱਡੋ ਦੀ ਟੀਮ ਦੋ ਇੱਕ ਤੇ ਜੇਤੂ ਰਹੀ ਅਤੇ ਦੂਸਰਾ ਮੈਚ ਬਿਹਾਲਾ ਅਤੇ ਬਹਿਬਲ ਬਹਿਬਲਪੁਰ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਬਿਹਾਲੇ ਦੀ ਟੀਮ ਜੇਤੂ ਰਹੀ। ਇਸ ਉਪਰੰਤ ਜੋ ਮੈਚ ਠੁਆਣਾ ਅਤੇ ਖਲਵਾੜਾ ਵਿਚਕਾਰ ਖੇਡਿਆ ਗਿਆ, ਇਸ ਵਿੱਚ ਠੁਆਣਾ ਦੀ ਟੀਮ ਜੇਤੂ ਰਹੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸਾਈਂ ਬਾਬਾ ਜੀਤੀ ਸ਼ਾਹ ਜੀ ਤੇ ਬਲਜੀਤ ਸਿੰਘ ਸਿੱਧੂ ਤੇ ਹਰਭਜਨ ਸਿੰਘ ਪਿੰਡ ਨਰੂੜ ਤੇ ਨਾਲ ਆਏ ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਈਂ ਬਾਬਾ ਜੀਤੀ ਸ਼ਾਹ ਜੀ ਰੋਜ਼ਾ ਸ਼ਰੀਫ ਭਾਮ, ਬਲਜੀਤ ਸਿੰਘ ਸਿੱਧੂ ਪ੍ਰਧਾਨ ਡੇਰਾ ਦੁੱਧਾਧਾਰੀ, ਹਰਭਜਨ ਸਿੰਘ ਪਿੰਡ ਨਰੂੜ, ਪ੍ਰਧਾਨ ਸੁਖਵਿੰਦਰ ਸਿੰਘ, ਬਲਬੀਰ ਸਿੰਘ ਕਾਲਾ, ਅਜੇ ਕੁਮਾਰ, ਸੁਖਵਿੰਦਰ ਸਿੰਘ ਛੋਟਾ ਸੁੱਖਾ, ਜੀਵਨ ਸਿੰਘ ਰਿੰਕੂ, ਰਜਿੰਦਰ ਮਹਿਮੀ ਪੰਜਾਬ ਪੁਲਿਸ, ਸਾਹਿਲ ਮਹਿਮੀ, ਮਨਪ੍ਰੀਤ ਸਿੰਘ ਸਾਬੀ, ਇੰਦਰਜੀਤ ਸਿੰਘ ਜੂਲੀ, ਜਸਵਿੰਦਰ ਸਿੰਘ ਘੁੱਗਾ, ਜਗਜੀਵਨ ਰਾਮ ਲੰਬੜਦਾਰ, ਸ਼੍ਰੀ ਰਾਮਦਾਸ ਸਰਵਣ ਸਿੰਘ ਜੀ, retired principal Jagmohan Singh Dandian, doctor Charanjit Singh, Balwinder Singh, block ਸੰਮਤੀ ਮੈਂਬਰ ਜਸਵੰਤ ਸਿੰਘ ਜੱਸੀ, ਜਰਨੈਲ ਸਿੰਘ ਅਤੇ ਵੱਡੀ ਗਿਣਤੀ ਵਿੱਚ ਫੁੱਟਬਾਲ ਖਿਡਾਰੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਸੋ ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਬਾਬਾ ਜੀ, ਅੱਜ ਵਿਸ਼ੇਸ਼ ਤੌਰ ਤੇ ਪਿੰਡ ਭਾਮ ਤੋਂ ਸੋ ਬੱਚਿਆਂ ਨੂੰ, ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਹੋ। ਸੋ ਕੀ ਸੰਦੇਸ਼ ਦੇਣਾ ਚਾਹੋਗੇ ਜੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ
ਦਾਸ ਰੋਜ਼ਾ ਸ਼ਰੀਫ ਭਾਮ, ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਝਾੜੂ ਬਹਾਰੂ ਕਰਨ ਦੀ ਸੇਵਾ ਸਾਨੂੰ ਮਿਲੀ ਆ ਜੀ। ਸੋ ਉੱਥੋਂ ਦਾਸ ਆਏ ਆ, ਨਾਲ ਸੰਗਤ ਆ। ਸੋ ਬੱਚਿਆਂ ਨੂੰ ਇਹੀ ਉਪਦੇਸ਼ ਹੈ। ਪਹਿਲਾਂ ਤਾਂ ਸਭ ਤੋਂ ਵੱਡਾ ਨਗਰ ਦੀ ਬਹੁਤ ਇੱਕ ਵੱਡਾ ਉਪਰਾਲਾ ਆ ਜੋ ਕਿ ਇੱਥੇ ਮੈਚ ਨਾਈਟ ਮੈਚ ਕਰਾਏ ਜਾ ਰਹੇ ਹਨ। ਸੋ ਇਹ ਬਹੁਤ ਹੀ ਵੱਡਾ ਉਪਰਾਲਾ ਆ ਤੇ ਮਹਾਂਪੁਰਖਾਂ ਦੀ ਕਿਰਪਾ ਆ ਇਸ ਨਗਰ ਤੇ, ਇਸ ਕਰਕੇ ਉਹ ਮੈਚ ਕਰਾ ਰਹੇ ਆ। ਤੇ ਦੂਸਰੀ ਗੱਲ ਇਹ ਆ ਵੀ ਬੱਚਿਆਂ ਨੇ ਇਹ ਬਹੁਤ ਵੱਡਾ ਇੱਕ ਉਪਰਾਲਾ ਆ ਕਿ ਬੱਚੇ ਨਸ਼ਿਆਂ ਤੋਂ ਦੂਰ ਰਹੂਗੇ ਜੋ ਕਿ ਮੈਚ ਕਰਾਏ ਜਾ ਰਹੇ ਆ। ਸੋ ਬੱਚਿਆਂ ਨੂੰ ਇਹੀ ਉਪਦੇਸ਼ ਆ ਇੱਕ ਤੇ ਭਾਈ ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਨੂੰ ਤੰਦਰੁਸਤ ਰੱਖੋ, ਖੇਲੋ ਤੇ ਆਪਣੀਆਂ ਆਪਣੀਆਂ ਬੁਲੰਦੀਆਂ ਤੇ ਪਹੁੰਚੋ, ਪੜ੍ਹਾਈ ਕਰੋ ਕਿਉਂਕਿ ਪੜ੍ਹਾਈ ਜਿਹੜੀ ਆ ਉਹ ਤੁਹਾਨੂੰ ਕੋਈ ਖੋਹ ਨਹੀਂ ਸਕਦਾ। ਦੂਸਰਾ ਖੇਲੋ ਤੇ ਖੇਲ ਕੇ ਆਪਣੀ ਤੰਦਰੁਸਤੀ ਦਾ ਰਾਜ ਆਪਣੇ ਨਾਲ ਰੱਖੋ। ਸੋ ਇੰਨਾ ਕੁਛ ਦਾਸ ਕਹਿੰਦਾ ਹੋਇਆ, ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਦਰਬਾਰ ਕੀ।
ਬੋਲ ਸਾਚੇ ਜੀ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਇੱਕ ਵਿਸ਼ੇਸ਼ ਤੌਰ ਤੇ ਦੁੱਧਾਧਾਰੀ ਸਥਾਨ ਤੋਂ ਪਿੰਡ ਭਾਮ ਤੋਂ ਤੁਸੀਂ ਪਹੁੰਚੇ ਹੋ। ਸੋ ਟੂਰਨਾਮੈਂਟ ਵਿੱਚ ਜੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਹਿਲਾਂ ਤਾਂ ਜੈ ਸੰਤਾਂ ਦੀ। ਸਾਰੀ ਸੰਗਤ ਦੇ ਚਰਨਾਂ 'ਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਜੀ, ਜੋ ਨਗਰ ਤੋਂ ਸਾਈਂ ਬਾਬਾ ਜੀਤੀ ਸ਼ਾਹ ਜੀ ਆਏ ਆ। ਪਹਿਲਾਂ ਤਾਂ ਦੁੱਧਾਧਾਰੀ ਕਮੇਟੀ ਵੱਲੋਂ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਇਸ ਨਗਰ ਦਾ, ਇਸ ਕਮੇਟੀ ਦਾ, ਜੋ ਕਿ ਇਲਾਕੇ ਦੀ ਸ਼ਾਨ ਫੁੱਟਬਾਲ ਦੀ ਟੀਮ ਬਹੁਤ ਮੰਨੀ ਹੋਈ ਆ ਰਹਲੀ ਦੀ, ਬਹੁਤ ਹੀ ਨੇਕ ਕੰਮ ਕਰ ਰਹੀ ਆ, ਨਸ਼ਿਆਂ ਤੋਂ ਬੱਚਿਆਂ ਨੂੰ ਬਹੁਤ ਦੂਰ ਕਰ ਰਹੀ ਆ ਜੀ। ਅਸੀਂ ਵੀ ਮਹਾਂਪੁਰਸ਼ਾਂ ਮੂਹਰੇ ਇਹੀ ਹੱਥ ਜੋੜਦੇ ਆ ਜੀ, ਸੰਗਤ ਤੇ ਮਿਹਰ ਭਰਿਆ ਹੱਥ ਰੱਖਣ, ਬੱਚਿਆਂ ਤੇ ਰੱਖਣ, ਜੋ ਨਸ਼ਿਆਂ ਤੋਂ ਦੂਰ ਰਹਿਣ, ਚੰਗੇ ਕੰਮ ਨੂੰ ਚੰਗੇ ਨੇਚਰ ਇਹਨਾਂ ਦੇ ਬੱਚਿਆਂ ਦੇ ਰਹਿਣ, ਚੰਗੀ ਸੋਚਣੀ ਰਹਿਣ। ਆਪਾਂ ਹੱਥ ਜੋੜ ਕੇ ਇਹੀ ਬੇਨਤੀ ਕਰ ਸਕਦੇ ਆ ਜੀ, ਮਹਾਂਪੁਰਸ਼ ਵੀ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਬਖਸ਼ਣ ਇਸ ਨਗਰ ਤੇ, ਚੜ੍ਹਦੀ ਕਲਾ ਬਖਸ਼ਣ ਜੀ। ਜੈ ਸੰਤਾਂ ਦੀ।
ਵੀਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ ਵੀਰ ਜੀ, ਜੋ ਸੰਤ ਪ੍ਰੇਮਦਾਸ ਜੀ ਭਗਤ ਮਥੁਰਾਦਾਸ ਜੀ ਸਪੋਰਟਸ ਕਲੱਬ ਰਹੱਲੀ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਨਾਈਟ ਫੁੱਟਬਾਲ ਟੂਰਨਾਮੈਂਟ ਅੱਜ ਆਰੰਭ ਹੋਇਆ, ਇਹ ਕਿੰਨਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ, ਇਹ ਟੂਰਨਾਮੈਂਟ ਇੱਕ ਸੌ ਅੱਠ ਸੰਤ ਬਾਬਾ ਪ੍ਰੇਮਦਾਸ ਜੀ ਔਰ ਭਗਤ ਮਥੁਰਾਦਾਸ ਜੀ ਸਪੋਰਟਸ ਕਲੱਬ ਰਹੱਲੀ ਵੱਲੋਂ ਇਹ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਇਹ ਸਾਡਾ ਨੌਵਾਂ ਟੂਰਨਾਮੈਂਟ ਹੈ ਸੈਵਨ ਇਨ ਨਾਈਟ।
ਸੋ ਵੀਰ ਜੀ, ਇਸ ਟੂਰਨਾਮੈਂਟ ਦਾ ਉਦਘਾਟਨ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਸੋ ਮੈਂ ਇਹ ਦੱਸਣਾ ਚਾਹੁੰਦਾ, ਸਾਡੇ ਇਸ ਟੂਰਨਾਮੈਂਟ ਦਾ ਜੋ ਅੱਜ ਆਗਾਜ਼ ਹੋਇਆ ਹੈ, ਇਹਨਾਂ ਦਾ ਉਦਘਾਟਨ ਸਾਈਂ ਬਾਬਾ ਜੀਤੀ ਸ਼ਾਹ ਜੀ ਰੋਜ਼ਾ ਸ਼ਰੀਫ ਭਾਮ ਵਾਲੇ, ਉਹਨਾਂ ਦੇ ਕਰਮ ਕਰਮਾਂ ਨਾਲ, ਉਹਨਾਂ ਦੀ ਮਿਹਰ ਸਦਕਾ ਜੋ ਟੀ- ਦੋਵੇਂ ਟੀਮਾਂ ਜੋ ਸਾਡੀਆਂ ਅੱਜ ਦੀਆਂ ਵੱਡੋਂ ਵਰਸੇ ਸਰਹਾਲਾ ਖੁਰਦ, ਉਹਨਾਂ ਦੀ ਅਸ਼ੀਰਵਾਦ ਦੇ ਨਾਲ ਅੱਜ ਦਾ ਪਹਿਲੇ ਟੂਰਨਾਮੈਂਟ ਦਾ ਉਦਘਾਟਨ ਹੋਇਆ ਜੀ।
ਸੋ ਵੀਰ ਜੀ, ਦੋਨਾਂ ਟੀਮਾਂ ਚੋਂ ਕਿਹੜੀ ਟੀਮ ਜੇਤੂ ਰਹੀ ਜੀ ਅੱਜ?
ਸੋ ਅੱਜ ਅੱਜ ਦੀਆਂ ਸਾਡੀਆਂ ਦੋਵਾਂ ਟੀਮਾਂ ਦੇ ਵਿੱਚੋਂ ਵੱਡੋਂ ਦੋ ਇੱਕ ਦੇ ਨਾਲ ਜੇਤੂ ਰਹੀ ਹੈ ਜੀ।
ਸੋ ਮਹਾਂਪੁਰਸ਼ਾਂ ਦੇ ਨਾਲ ਕੋਈ ਹੋਰ ਵੀ ਸ਼ਖਸੀਅਤਾਂ ਆਈਆਂ ਸੀ ਜੀ?
ਹਾਂਜੀ, ਸਾਈਂ ਬਾਬਾ ਜੀਤੀ ਸ਼ਾਹ ਜੀ ਰੋਜ਼ਾ ਸ਼ਰੀਫ ਭਾਮ ਵਾਲੇ, ਜੋ ਬਹੁਤ ਹੀ ਰੱਬੀ ਰੂਹ, ਗਰੀਬਾਂ ਦੇ ਮਸੀਹਾ ਜੋ ਬਣ ਕੇ ਆਏ ਨੇ ਸਾਡੇ ਇਸ ਨਗਰ ਦੇ ਵਿੱਚ, ਉਹਨਾਂ ਦੇ ਨਾਲ ਅਹ, ਡੇਰਾ ਭਾਮ ਤੋਂ ਬਲਜੀਤ ਸਿੰਘ ਸਿੱਧੂ ਜੋ ਪੰਚ ਸਾਹਿਬ ਵੀ ਨੇ, ਔਰ ਉਹਨਾਂ ਦੇ ਨਾਲ ਹਰਭਜਨ ਸਿੰਘ ਪਿੰਡ ਨਰੂੜ ਤੋਂ, ਉਹ ਵੀ ਉਹਨਾਂ ਦੇ ਨਾਲ ਇਸ ਨਗਰ ਵਿਖੇ ਦਰਸ਼ਨ ਕੀਤੇ ਨੇ।
ਸੋ ਵੀਰ ਜੀ, ਤੁਹਾਡਾ ਇਹ ਜਿਹੜਾ ਟੂਰਨਾਮੈਂਟ ਤੁਸੀਂ ਕਰਵਾ ਰਹੇ ਹੋ, ਇਹਦਾ ਮੇਨ ਮਨੋਰਥ ਕੀ ਹੈ ਕਰਵਾਉਣ ਦਾ?
ਸਾਡੇ ਇਸ ਨਗਰ ਦਾ, ਸਾਡੇ ਇਸ ਪੂਰੀ ਹੀ ਪ੍ਰਬੰਧਕ ਕਮੇਟੀ ਦਾ ਜੋ ਮੇਨ ਮਕਸਦ ਹੈ, ਉਹ ਸਾਰੇ ਹੀ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ। ਅਸੀਂ ਇਹ ਕਹਿ ਸਕਦੇ ਹਾਂ, ਸਪੋਰਟਸ ਦੇ ਨਾਲ ਵੱਧ ਤੋਂ ਵੱਧ ਜੁੜੋ ਤਾਂ ਜੋ ਤੁਹਾਡੀ ਸਿਹਤ ਵੀ ਫਿੱਟ ਰਹਿ ਸਕੇ, ਤੁਹਾਡਾ ਸਰੀਰ ਵੀ, ਤੁਹਾਡਾ ਦਿਮਾਗ ਵੀ, ਔਰ ਹਰ ਪੱਖੋਂ ਤੁਸੀਂ ਤੰਦਰੁਸਤ ਰਹੋ ਔਰ ਨਸ਼ਿਆਂ ਤੋਂ ਬਚ ਕੇ ਰਹੋ ਔਰ ਸਪੋਰਟਸ ਦੇ ਨਾਲ ਜੁੜ ਕੇ ਰਹੋ। ਔਰ ਅਸੀਂ ਇੱਕ ਸੌ ਅੱਠ ਸੰਤ ਬਾਬਾ ਪ੍ਰੇਮਦਾਸ ਜੀ ਭਗਤ ਮਥੁਰਾਦਾਸ ਜੀ ਸਪੋਰਟਸ ਕਲੱਬਰਹੱਲੀ ਵੱਲੋਂ ਔਰ ਸਮੂਹ ਨਗਰ ਵੱਲੋਂ ਸਾਡੇ ਸਾਰੇ ਹੀ ਨਗਰ ਦਾ, ਸਮੂਹ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਦੇ ਪਿਆਰ, ਸਤਿਕਾਰ ਔਰ ਸਹਿਯੋਗ ਦੇ ਨਾਲ ਸਾਰਾ ਹੀ ਟੂਰਨਾਮੈਂਟ ਵਧੀਆ ਢੰਗ ਨਾਲ ਆਰੰਭ ਹੋਇਆ ਹੈ ਔਰ ਆਸ ਕਰਦੇ ਹਾਂ ਵਧੀਆ ਹੀ ਢੰਗ ਨਾਲ ਸੰਪੂਰਨ ਵੀ ਹੋਵੇਗਾ। ਸੋ ਅਸੀਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਅਸੀਂ ਮਾਸਟਰ ਮੋਹਨ ਸਿੰਘ ਡਾਂਡੀਆਂ ਤੋਂ, ਜੋ Sarab Dharam News ਚੈਨਲ ਦੇ ਨਾਲ ਜੁੜੇ ਹੋਏ ਆ ਔਰ ਸਾਡੀ ਇਸ ਟੂਰਨਾਮੈਂਟ ਦਾ ਜੋ ਵੀ ਟੈਲੀਕਾਸਟ ਹੈ, ਉਹ ਹਰ ਰੋਜ਼ ਹਰ ਪੱਖੋਂ ਇੱਕ ਇੱਕ ਗੱਲ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਆ। ਸੋ ਆਪਣੇ ਅਸੀਂ ਪੂਰੀ ਟੀਮ ਵੱਲੋਂ ਔਰ ਆਪਣੇ ਸਾਰੇ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ।